ਹਾਂਜੀ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਧਤੂਰੇ ਬਾਰੇ। ਧਤੂਰਾ ਦੋ ਤਰ੍ਹਾਂ ਦਾ ਹੁੰਦਾ, ਚਿੱਟਾ ਤੇ ਕਾਲਾ, ਪਰ ਇਹਦੇ ਗੁਣ ਦੋਨਾਂ 'ਚ ਇੱਕੋ ਜਿਹੇ ਹੀ ਹੁੰਦੇ ਆ। ਧਤੂਰੇ ਬਾਰੇ ਪੁਰਾਣੇ ਬਜ਼ੁਰਗ ਜਿਹੜੇ ਆਪਣੇ ਲੋਕ ਪਹਿਲਾਂ, ਉਹ ਤਾਂ ਜਾਣਦੇ ਆ ਇਹਦੇ ਗੁਣਾਂ ਔਗਣਾਂ ਬਾਰੇ, ਪਰ ਹੁਣ ਵਾਲੀ ਜਨਰੇਸ਼ਨ ਨਹੀਂ ਇਹਦੇ ਬਾਰੇ ਜਾਣਦੀ ਵੀ ਇਹ ਕੀ ਸ਼ੈ ਆ। ਇਹਦੇ ਵਿੱਚ ਐਂਟੀਆਕਸੀਡੈਂਟ ਤੱਤ ਪਾਇਆ ਜਾਂਦਾ ਹੈ, ਇਹ ਜ਼ਹਿਰੀਲਾ ਹੁੰਦਾ। ਹਿੰਦੂ ਧਰਮ ਵਿੱਚ ਇਹਦੇ ਫੁੱਲ ਅਤੇ ਫਲਾਂ ਦੀ ਬਹੁਤ ਮਹੱਤਤਾ ਹੈ, ਕਿਉਂਕਿ ਇਹ ਇਹਦੇ ਫੁੱਲ ਤੇ ਫਲ ਨੂੰ ਮੰਦਿਰਾਂ ਦੇ ਵਿੱਚ ਚੜਾਉਂਦੇ ਆ। ਇਹਨੂੰ ਸਿੱਧਾ ਖਾਣ ਨਾਲ ਮੌਤ ਵੀ ਹੋ ਸਕਦੀ ਹੈ। ਇਹ ਕਈ ਦੇਸ਼ਾਂ 'ਚ ਹੁੰਦਾ। ਇਹਦੇ ਵਿੱਚ ਵਿਟਾਮਿਨ ਅਤੇ ਖਣਿਜ ਪਦਾਰਥ ਭਰਪੂਰ ਮਾਤਰਾ 'ਚ ਹੁੰਦੇ ਆ। ਇਹ ਸਾਡੇ ਇਮਿਊਨਿਕ ਸਿਸਟਮ ਨੂੰ ਵੀ ਸਟਰੋਂਗ ਕਰਦਾ ਹੈ। ਜੋੜਾਂ ਵਿੱਚ ਦਰਦ ਹੋਵੇ, ਸੋਜ ਹੋਵੇ, ਗਠੀਆ, ਚਮੜੀ ਰੋਗ ਹੋਵੇ, ਵਾਲ ਝੜੇ ਹੋਣ, ਧਤੂਰੇ ਦਾ ਤੇਲ ਬਾਜ਼ਾਰ 'ਚੋਂ ਆਮ ਮਿਲਦਾ। ਉਹਨੂੰ ਵਰਤਣ ਨਾਲ ਇਹ ਸਾਰੇ ਰੋਗ ਠੀਕ ਹੋ ਜਾਂਦੇ ਆ। ਇਹਦੇ ਪੱਤੇ ਤੇ ਬੀਜ ਦਾ ਪੇਸਟ ਬਣਾ ਕੇ ਗੰਜੇਪਣ ਤੇ ਲਾਇਆ ਜਾਵੇ, ਜਿੱਥੇ ਵਾਲ ਝੜੇ ਹੋਣ, ਤਾਂ ਦੁਬਾਰਾ ਵਾਲ ਆ ਜਾਂਦੇ ਆ। ਇਹਦੇ ਪੱਤੇ ਤੇ ਬੀਜ ਦਾ ਪੇਸਟ ਜੋੜਾਂ ਦੇ ਦਰਦ ਵਾਲੀ ਥਾਂ ਤੇ ਲਾਇਆ ਜਾਵੇ, ਉਸ ਨੂੰ ਵੀ ਆਰਾਮ ਮਿਲਦਾ। ਇਸ ਦੇ ਪੱਤੇ, ਬੀਜ, ਜੜ ਕਿਸੇ ਮਾਹਰ ਡਾਕਟਰ ਦੀ ਰਾਏ ਤੋਂ ਬਿਨਾਂ ਨਹੀਂ ਲੈਣੇ ਚਾਹੀਦੇ, ਨਾ ਖਾਣੇ ਚਾਹੀਦੇ ਆ, ਕਿਉਂਕਿ ਇਹ ਜ਼ਹਿਰੀਲੇ ਹੁੰਦੇ ਆ। ਇਸ ਲਈ ਇਹਨੂੰ ਬੱਚਿਆਂ ਦੀ ਪਹੁੰਚ ਤੋਂ ਵੀ ਦੂਰ ਰੱਖਿਆ ਜਾਵੇ। ਸੋ ਧੰਨਵਾਦ ਜੀ ਵੀਡੀਓ ਦੇਖਣ ਲਈ।